ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਹਾੜਾਂ ਵਿੱਚ ਹੋਈ ਭਾਰੀ ਬਰਸਾਤ ਕਾਰਨ
Pong Dam ਦਾ ਪਾਣੀ ਅੱਜ ਸ਼ਾਮ ਨੂੰ ਛੱਡਿਆ ਜਾ ਰਿਹਾ ਆ। ਅੱਜ ਦੀ ਹੀ ਖਬਰ ਹੈ ਇਹ, ਲੇਟੈਸਟ ਮੈਨੂੰ ਪਤਾ ਲੱਗੀ ਸੀ। ਅੱਗੇ ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਦਾ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੰਨੇ ਵੀ ਮੇਰੇ ਭਰਾ ਦੇਖ ਰਹੇ ਆ, ਜਿੰਨੇ ਵੀ Pong Dam ਦੇ ਏਰੀਏ ਦੇ ਵਿੱਚ ਜਾਂ ਲਾਗੇ ਲਾਗੇ ਨਦੀ ਦੇ ਕਿਨਾਰੇ ਕਿਨਾਰੇ, ਦਰਿਆ ਦੇ ਕਿਨਾਰੇ ਕਿਨਾਰੇ ਰਹਿੰਦੇ ਆ, ਆਪਣਾ ਸਮਾਨ ਵਗੈਰਾ, ਆਪਣਾ ਮਾਲ ਡੰਗਰ ਵੱਛਾ ਤੁਸੀਂ ਸਾਂਭ ਲਓ ਤਾਂ ਕਿ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਬਾਕੀ ਅੱਗੇ ਤੁਸੀਂ ਵੀਡੀਓ ਦੇਖ ਲਓ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਣੇ ਪੰਜਾਬੀ ਭਰਾਵਾਂ ਤੱਕ, ਤਾਂ ਕਿ ਕਿਸੇ ਦਾ ਵੀ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਸੋ ਸ਼ੇਅਰ ਕਰ ਦਿਓ ਵੀਡੀਓ ਨੂੰ। ਅੱਗੇ ਮੈਂ ਤੁਹਾਨੂੰ ਵੀਡੀਓ ਦਿਖਾਉਣ ਲੱਗਾ।
ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਹਾੜਾਂ ਵਿੱਚ ਹੋਈ ਭਾਰੀ ਬਰਸਾਤ ਕਾਰਨ ਪੌਂਗ ਝੀਲ ਤਲਵਾੜਾ ਦਾ ਜਲ ਸਤਰ ਬਹੁਤ ਜਲਦੀ ਨਾਲ ਵਧ ਰਿਹਾ ਹੈ। ਇਸ ਲਈ ਆਪ ਸਭ ਨੂੰ ਦੱਸਿਆ ਜਾਂਦਾ ਹੈ ਕਿ ਕੱਲ੍ਹ ਮਿਤੀ 6/3/2025 ਦਿਨ ਬੁੱਧਵਾਰ ਸ਼ਾਮ ਨੂੰ 5 ਵਜੇ Pong Dam ਝੀਲ ਤੋਂ ਸਪਿਲਵੇ ਗੇਟਾਂ ਰਾਹੀਂ 4000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਇਸ ਲਈ ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕੋਈ ਵੀ ਵਿਅਕਤੀ ਦਰਿਆ, ਖੱਡ ਜਾਂ ਪਾਣੀ ਦੇ ਬਹਾਵ ਵਾਲੇ ਪਾਸੇ ਰਹਿ ਰਿਹਾ ਹੈ ਤੇ ਉਹ ਆਪਣਾ ਸਮਾਨ, ਡੰਗਰ, ਪਸ਼ੂ ਲੈ ਕੇ ਸੁਰੱਖਿਅਤ ਜਗ੍ਹਾ ਤੇ ਚਲਾ ਜਾਵੇ ਜੀ।
ਸੋ ਅੱਜ ਛੱਡਿਆ ਜਾ ਰਿਹਾ ਇਹ ਪਾਣੀ। ਅੱਜ ਮੈਨੂੰ ਇਹ ਵੀਡੀਓ ਮਿਲੀ ਆ ਹੁਣੇ, ਉੱਤੇ ਆਈਡੀ ਵੀ ਚੱਲਦੀ ਹੈ ਜਿਨ੍ਹਾਂ ਨੇ ਬਣਾਈ ਆ ਵੀਡੀਓ। ਸੋ ਤੁਸੀਂ ਪਲੀਜ਼ ਆਪਣਾ ਮਾਲ ਡੰਗਰ, ਆਪਣਾ ਸਾਜੋ ਸਮਾਨ ਜਿੰਨਾ ਵੀ ਆ ਪਰੇ ਉਰੇ ਕਰ ਲਓ, ਤਾਂ ਕਿ ਤੁਸੀਂ ਕਿਸੇ ਵੀ ਜਾਨ ਮਾਲ ਦੇ ਨੁਕਸਾਨ ਤੋਂ ਬਚ ਸਕੋ। ਸੋ ਪਹਿਲਾਂ ਹੀ ਸਾਵਧਾਨ ਹੋ ਜਾਓ, ਸ਼ੇਅਰ ਕਰ ਦਿਓ ਵੀਡੀਓ। ਹੋਰ ਵੀ ਆਪਣੀਆਂ ਵੀਡੀਓ ਆ ਵਧੀਆ ਵਧੀਆ, ਤੁਸੀਂ ਉਹ ਵੀ ਦੇਖ ਸਕਦੇ ਆ, ਕੈਂਪਿੰਗ ਦੀਆਂ, ਜੰਗਲਾਂ ਦੀਆਂ, ਮੰਦਰਾਂ ਦੀਆਂ, ਅਗਰ ਪੁਰਾਣੀਆਂ ਤੁਹਾਨੂੰ ਦੇਖਣੀਆਂ ਪਸੰਦ ਆ ਤੇ ਉਹ ਵੀ ਤੁਸੀਂ ਦੇਖ ਸਕਦੇ ਆ। ਪਲੇਲਿਸਟ ਨੂੰ ਓਪਨ ਕਰਕੇ ਤੁਸੀਂ ਵੀਡੀਓ ਸਾਰੀਆਂ ਦੇਖ ਸਕਦੇ ਆ। ਆਪਣੇ ਕੋਲ ਵੀਡੀਓ ਪਈਆਂ ਆ। ਥੋੜ੍ਹਾ ਜਿਹਾ ਸਮੇਂ ਦੇ ਕਰਕੇ, ਥੋੜ੍ਹਾ ਜਿਹਾ ਟੈਕਨੀਕਲ ਇਸ਼ੂ ਕਰਕੇ ਨਾ, ਤੇ ਮੋਬਾਈਲ ਦੇ ਵਿੱਚ ਇਸ਼ੂ ਕਰਕੇ ਮੇਰੇ ਕੋਲ ਵੀਡੀਓ ਜਿਹੜੀਆਂ ਅਪਲੋਡ ਨਹੀਂ ਹੋ ਪਾ ਰਹੀਆਂ। ਜਿਹੜੀਆਂ ਮੇਰੇ ਕੋਲ ਜਿੱਥੋਂ ਮੈਂ ਰਿਕਾਰਡ ਕਰਦਾ ਵੀਡੀਓਜ਼, ਉਹ ਮੋਬਾਈਲ ਦੇ ਵਿੱਚ ਥੋੜ੍ਹਾ ਜਿਹਾ ਇਸ਼ੂ ਆ ਗਿਆ ਹੈ। ਸੋ ਉਹਦੇ ਵਿੱਚ ਆ ਮੇਰੀਆਂ ਉਹ ਫੋਟੋਜ਼, ਵੀਡੀਓਜ਼ ਮੈਂ ਉਹ ਰਿਕਵਰ ਕਰ ਰਿਹਾ। ਕਰਨ ਤੋਂ ਬਾਅਦ ਫਿਰ ਮੈਂ ਅਪਲੋਡ ਕਰੂੰਗਾ। ਜਿਹੜੀਆਂ ਪੁਰਾਣੀਆਂ ਵੀਡੀਓ ਤੁਸੀਂ ਜ਼ਰੂਰ ਦੇਖੋ ਤੇ ਲਾਈਕ ਸ਼ੇਅਰ ਕਰ ਦਿਓ, ਸਬਸਕ੍ਰਾਈਬ ਵੀ ਕਰ ਲਿਓ ਚੈਨਲ ਨੂੰ। ਅੱਗੇ ਫਿਊਚਰ ਦੇ ਵਿੱਚ ਆਪਾਂ ਹੋਰ ਵੀ ਵਧੀਆ ਵਧੀਆ ਬਣਾਵਾਂਗੇ ਤੇ ਪਲਾਨ ਆਪਾਂ ਹੋਰ ਵੀ ਬਹੁਤ ਕਰ ਰਹੇ ਹਾਂ ਵੀਡੀਓਜ਼ ਤੁਹਾਨੂੰ ਵਧੀਆ ਵਧੀਆ ਦਿਖਾਉਣ ਦੀਆਂ। ਸੋ ਜ਼ਰੂਰ ਸਪੋਰਟ ਕਰੋ ਭਰਾ ਨੂੰ ਤੇ ਚੈਨਲ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਤੇ ਪਲੇਲਿਸਟ ਦੇ ਵਿੱਚ ਜ਼ਰੂਰ ਜਾਇਓ।